ਨੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਲੋ ਜੀ ਗੀਤ ਪੇਸ਼ ਕਰਨ ਲੱਗੇ ਆ ਪਿੰਡਾਂ ਦੀਆਂ ਰਸੋਈਆਂ ਵਿੱਚੋਂ ਪੀਪੇ ਛਾਬੇ ਮੁੱਕ ਜਾਣੇ ਨੇ ਬੰਦ ਪੈਕੇਟ ਆਟਿਆਂ ਦੇ ਆਗੇ ਕੌਣ ਪਸਾਉਂਦਾ ਦਾਣੇ ਹੁਣ ਪਿੰਡਾਂ ਦੀਆਂ ਰਸੋਈਆਂ ਵਿੱਚੋਂ ਵਿੱਚੋਂ ਪੀਪੇ ਛਾਬੇ ਮੁੱਕ ਜਾਣੇ ਨੇ ਜਾਣੇ ਨੇ ਬੰਦ ਪੈਕੇਟ ਆਟਿਆਂ ਦੇ ਆਗੇ ਕੌਣ ਪਸਾਉਂਦਾ ਸਾਲਾਂ ਲਈ ਬੋਲੀ 24 ਦਾਦੇ ਬਾਬੇ ਮੁੱਕ ਜਾਣੇ ਨੇ ਗ੍ਰੈਂਡ ਫਾਦਰ ਤੇ ਵੱਡਾ ਡੈਡੀ ਲੱਗ ਪਏ ਕਹਿਣ ਨਿਆਣੇ ਹੁਣ ਹੋ ਰਹਿਦਾ ਸੀ ਜਿੱਥੇ ਮੇਲਾ ਲੱਗਿਆ ਸੁੰਨੀ ਪਿੰਡ ਦੀ ਚੱਕੀ ਹੋ ਡਾਉਨ ਹੋਏ ਆਗੇ ਕਹਿੰਦੇ ਬੜੀ ਤਰੱਕੀ ਹੋ ਗਈ ਕੇਪਸਿੰਕ ਡਾਉਨ ਹੋਏ ਆਗੇ ਕਹਿੰਦੇ ਬੜੀ ਤਰੱਕੀ ਹੋ ਗਈ ਹੋ ਰੂਪ ਪੰਜਾਬ ਦੀ ਸੜਕਾਂ ਉੱਤੇ ਨਤਰਾਂ ਦੇ ਢਾਬੇ ਮੁੱਕ ਜਾਣੇ ਨੇ ਛੱਡ ਪਰੋਂਠੇ ਪੀਜ਼ਾ 버ਗਰ ਕਰਦੇ ਲੈ ਕਿਸਾਨੇ ਹੁਣ ਕੁਝ ਸਾਲਾਂ ਲਈ ਬੋਲੀ 24 ਦਾਦੇ ਬਾਬੇ ਮੁੱਕ ਜਾਣੇ ਨੇ ਗ੍ਰੈਂਡ ਫਾਦਰ ਤੇ ਵੱਡਾ ਡੈਡੀ ਲੱਗ ਪੇ ਕਹਿਣੇ ਵੈਸੇ ਗੀਤ ਧਰਨਵੀਰ ਥਾਂਦੀ ਜੀ ਦਾ ਲਿਖਿਆ ਹੋਇਆ ਤਾਂ ਉਹਨਾਂ ਨੇ ਆਪਣੇ ਏਰੀਆ ਦੇ ਪਿੰਡਾਂ ਦਾ ਨਾਮ ਪਾਇਆ ਹੋਇਆ ਇਸ ਦੇ ਵਿੱਚ ਮੈਂ ਆਪਣੇ ਪਿੰਡਾਂ ਦਾ ਨਾਮ ਪਾ ਰਿਹਾ ਤੇ ਇਹ ਗੀਤ ਮੇਰਾ ਨਹੀਂ ਉਹ ਚੋਹ ਚੱਲਿਆ ਉਹਨਾਂ ਨਾਲ ਬਸ ਇਹ ਇਹ ਆਪਣੇ ਇਲਾਕੇ ਦਾ ਹੈ ਉਸ ਕਰਕੇ ਉਹ ਗੱਲ ਕਰ ਰਹੇ ਹਾਂ ਹਰੇ ਆਉ ਤੂੰ ਗੁਦੜਿਆਣੀ ਲੰਘ ਕੇ ਫੇਰ ਲਦਾਲ ਤੇ ਲਹਿਰਾ ਨੱਲੀ ਤੋਂ ਬੁੱਢ ਲਾਡੇ ਜਾਂਦਿਆਂ ਰਿਸ਼ਤੇ ਰਾ ਦੇ ਮੁੱਕ ਜਾਣੇ ਨੇ ਲੱਗਦਾ ਮੇਲੇ ਜਾਣੀ ਹੋਣਾ ਸੈਦੇ ਵਾਲ ਕਲਾਣੇ ਹੁਣ ਪਿੰਡਾਂ ਦੀਆਂ ਰਸੋਈਆਂ ਚੋਂ ਵੀ ਪੀਪੇ ਸ਼ਾਬੇ ਮੁੱਕ ਜਾਣੇ ਨੇ ਬੰਦ ਪੈਕਟ ਹਾਟਾਂ ਦੇ ਅੱਗੇ ਕੌਣ ਪੁੱਲਸਾਉਂਦਾ ਦਾਨ ਨਿਰਣਾ ਥਾਂਦੀ ਉਹ ਪਿੰਡ ਖੇਤਾਂ ਨਾਲ ਰੂਦੇ ਰਿਸ਼ਤੇ ਬੇਹਸਾਬੇ ਮੁੱਕ ਜਾਣੇ ਨੇ ਤੂੰ ਹੀ ਲਾਇਆ ਜਿੰਨੇ ਲੱਗਦੇ ਗੇੜੇ ਪਿੰਡ ਪ੍ਰਧਾਨ ਹੁਣ ਕੁਝ ਸਾਲਾਂ ਲਈ ਬੋਲੀ ਵਿੱਚੋਂ ਬਾਬੇ ਦਾਦੇ ਕ ਜਾਣੇ ਨੇ ਗ੍ਰੈਂਡ ਫਾਦਰ ਤੇ ਵੱਡਾ ਡੈਡੀ ਲੱਗ ਪਏ ਕਹਿਣ ਨਿਆਣੇ ਹੁਣ ਪਿੰਡਾਂ ਦੀਆਂ ਰਸੋਈਆਂ ਚੋ ਵੀ ਪੀਤੇ ਸ਼ਾਬੇ ਮੁੱਕ ਜਾਣੇ ਨੇ ਬੰਦ ਪੈਕਟ ਖਾਣਿਆਂ ਦੇ ਆ ਗਏ ਕੌਣ ਪਸਾਉਂਦਾ ਦਾਣੇ ਹੁਣ ਕੌਣ ਪਸਾਉਂਦਾ लिया लॻियां तॾहिं मारियो